ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਉਪਰਾਲਾ ਗੁਰੂ ਦਾ ਓਟ ਆਸਰਾ ਲੈ ਕੇ ਸੰਗਤ ਦੀ ਅਸੀਸ ਤੇ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਕਿਰਪਾ ਨਿਸ਼ਕਾਮ ਸੇਵਾ ਸੁਸਾਇਟੀ ਲੱਧੇਵਾਲੀ ਜਲੰਧਰ ਦੇ ਇਹਨਾਂ ਸਾਰੇ ਪ੍ਰਬੰਧਕ ਵੀਰਾਂ ਵੱਲੋਂ ਰਲ ਮਿਲ ਕੇ ਜੋ ਕੀਤਾ ਜਾਂਦਾ ਹੈ, ਇਸ ਵਾਰ ਬਾਈਵਾਂ ਇਹ ਮਹਾਨ ਕੀਰਤਨ ਦਰਬਾਰ ਗੁਰਮਤਿ ਸਮਾਗਮ ਤੇਰਾਂ ਅਕਤੂਬਰ, ਜੋ ਕਿ ਸ਼ਾਮ ਨੂੰ ਤਕਰੀਬਨ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਸਾਹਮਣੇ ਰਾਜਪੂਤ ਭਵਨ ਲੱਧੇਵਾਲੀ ਜਲੰਧਰ ਵਿਖੇ ਹੋ ਰਿਹਾ ਹੈ। ਇਹ ਸਾਰਾ ਸਮਾਗਮ ਕੀਰਤਨ ਦਰਬਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾਂ ਮਹਾਨ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹਨ। ਗੁਰੂ ਪਿਆਰਿਓ, ਇਸ ਮਹਾਨ ਕੀਰਤਨ ਦਰਬਾਰ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ, ਢਾਡੀ ਜਥੇ, ਗੁਣੀਜਨ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਤੋਂ ਸਿੰਘ ਸਾਹਿਬ ਵੀ ਆ ਕੇ ਹਾਜ਼ਰੀਆਂ ਭਰ ਰਹੇ ਹਨ। ਸੋ ਸਾਰੀ ਸੰਗਤ ਨੂੰ, ਸਮੂਹ ਇਲਾਕੇ ਨੂੰ ਬੇਨਤੀ ਹੈ ਕਿ ਤੁਸੀਂ ਇਸ ਆਪਣੇ ਕੀਰਤਨ ਦਰਬਾਰ ਵਿੱਚ ਹਾਜ਼ਰੀਆਂ ਲਵਾਉਣੀਆਂ ਹਨ, ਕਿਉਂਕਿ ਦੁਨੀਆ ਦੇ ਸੰਸਾਰਕ ਪਰਿਵਾਰਕ ਕੰਮਕਾਰ ਤੇ ਆਪਾਂ ਰੋਜ਼ ਕਰਨੇ ਹਨ, ਪਰ ਇਹ ਜਿਹੜਾ ਸਮਾਂ ਗੁਰੂ ਦੇ ਲੇਖੇ ਲੱਗਣਾ ਹੈ, ਇਹ ਜੀਵਨ ਦਾ ਸਾਡਾ ਸਮਾਂ ਸਫਲ ਤੇ ਪ੍ਰਵਾਨ ਹੋਣਾ ਹੈ। ਇਸ ਲਈ ਜਿਹੜੇ ਵੀ ਬਾਹਰੋਂ ਜਥੇ ਆ ਰਹੇ ਹਨ, ਗੁਣੀਜਨ ਆ ਰਹੇ ਹਨ, ਸਿੰਘ ਸਾਹਿਬ ਆ ਰਹੇ ਹਨ, ਸਾਰਿਆਂ ਦੇ ਆਪਾਂ ਨੇ ਕੀਰਤਨ ਤੇ ਵਿਚਾਰ ਸੁਣਨੇ ਹਨ ਤੇ ਪ੍ਰਬੰਧਕਾਂ ਨੂੰ ਧੰਨਵਾਦੀ ਬਣਾਉਣਾ ਹੈ। ਗੁਰੂ ਕੇ ਲੰਗਰ ਟੁੱਟ ਵਰਤਣਗੇ। ਢਾਈ ਵਜੇ ਪਹਿਲਾਂ ਨਗਰ ਕੀਰਤਨ ਨਿਕਲੇਗਾ, ਜਿੱਥੋਂ ਸਤਿਗੁਰਾਂ ਦੇ ਸਰੂਪ ਪ੍ਰਕਾਸ਼ਮਾਨ ਹੋਣ ਲਈ ਪੰਡਾਲ ਵਿੱਚ ਲਿਆਂਦੇ ਜਾਣਗੇ ਤੇ ਫਿਰ ਸੁਖਮਨੀ ਸਾਹਿਬ ਦੇ ਪਾਠ, ਸੋਦਰ ਸਾਹਿਬ ਦੇ ਪਾਠ ਹੋਣਗੇ, ਉਪਰੰਤ ਕੀਰਤਨ ਸ਼ੁਰੂ ਹੋਏਗਾ ਜੀ। ਸੋ ਪੀਟੀਸੀ ਚੈਨਲ ਤੇ ਹੋਰ ਚੈਨਲਾਂ ਤੇ ਵੀ ਇਸ ਕੀਰਤਨ ਨੂੰ ਲਾਈਵ ਜੋ ਕੋਈ ਟੈਲੀਕਾਸਟ ਕੀਤਾ ਜਾਏਗਾ। ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਤੁਸੀਂ ਸਾਰਿਆਂ ਨੇ ਤਨ ਮਨ ਧਨ ਦੁਆਰਾ ਸੇਵਾ ਕਰਕੇ ਹਾਜ਼ਰੀਆਂ ਲਵਾਉਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।